ਜਾਂ ਆਪਣੇ ਪਰਿਵਾਰ ਚੋਂ ਜੀ ਮੇਰੇ ਤਾਏ ਦਾ ਮੁੰਡਾ, ਉਹਦੇ ਘਰ ਵਾਲੀ ਜੀ, ਉਹਦੀ ਛੋਟੀ ਬੱਚੀ ਗਈ ਸੀ ਤੇ ਉਹ ਆਪ ਗਿਆ ਸੀ। ਉਹ ਦੋ ਜਣੇ ਜੀ ਲਾਪਤਾ ਨੇ। ਉਹਦੀ ਬੱਚੀ ਤੇ ਉਹ ਆਪ ਲਾਪਤਾ ਨੇ, ਉਹਦੇ ਘਰ ਵਾਲੀ ਜੀ ਪੀਜੀਆਈ ਐਡਮਿਟ ਆ ਜੀ।
ਕੀ ਕੰਮ ਕਾਰ ਕਰਦਾ?
ਉਹ ਦਿਹਾੜੀ ਜੋਤਾ ਹੀ ਕਰਦਾ, ਗਰੀਬ।
ਤੇ ਉਹ ਨਹੀਂ ਪਤਾ ਲੱਗਿਆ ਉਹ ਨਹਿਰ ਚ ਰੁੜ ਗਏ ਨੇ?
ਹਾਂਜੀ, ਫਿਲਹਾਲ ਉਹਨਾਂ ਦਾ ਕੁਝ ਨਹੀਂ ਪਤਾ ਲੱਗ ਰਿਹਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਹਾਦਸੇ ਦਾ?
ਸਾਨੂੰ ਰਾਤ ਨੂੰ ਫੋਨ ਆਇਆ ਸੀ, ਉੱਥੇ ਜਿਹੜੇ ਬੰਦੇ ਮਤਲਬ ਉਹਨੂੰ ਸਹਾਇਤਾ ਦਿੰਦੇ ਸੀ, ਬਾਹਰ ਕੱਢਦੇ ਸੀ, ਸਾਢੇ ਕੁ ਅੱਠ ਸਵਾ ਕੁ ਅੱਠ ਦੀ ਗੱਲ।
ਸਾਢੇ ਕੁ ਅੱਠ ਵਜੇ।
ਜਦੋਂ ਉੱਥੇ ਗਿਆ, ਵੈਸੇ ਗੱਲਬਾਤ ਕਰਨਾ ਹੁੰਦੀ ਸੀ ਉੱਥੇ ਜਿੱਦਾਂ ਉੱਥੇ ਜਿਵੇਂ
ਨਹੀਂ ਜੀ, ਗੱਲਬਾਤ ਨਹੀਂ।
ਪਰਿਵਾਰ ਚ ਕੋਈ ਦੋਨੋਂ ਜਣੇ?
ਉਹ ਹਾਂਜੀ, ਤਿੰਨ ਜਾਣੇ ਸੀ ਪਰਿਵਾਰ 'ਚ।
ਤੇ ਘਰ ਨੂੰ ਹੁਣ ਜਿੰਦਾ ਲੱਗ
ਇੱਕ ਘਰ ਨੂੰ ਜਿੰਦਾ ਲੱਗਿਆ ਹੋਇਆ ਜੀ,
ਘਰ ਨੂੰ ਜੀ ਉਹ ਦੇਖੋ ਸਾਹਮਣੇ ਜੀ ਤਾਲਾ ਲੱਗਿਆ ਘਰ ਨੂੰ, ਦੇਖੋ ਘਰ ਹੀ ਖਤਮ ਹੋ ਗਿਆ ਇਹਨਾਂ ਦਾ।
ਖਤਮ ਹੀ ਹੋ ਗਿਆ ਜੀ ਉਹਨਾਂ ਦਾ।
ਦੇਖੋ ਜੀ, ਇਹਨਾਂ ਦਾ ਘਰ ਹੀ ਉੱਜੜ ਗਿਆ ਸਾਰਾ, ਖਤਮ ਹੋ ਗਿਆ। ਮੰਨ ਕੇ ਚੱਲੀਏ ਇੱਕ ਮਤਲਬ ਮੁੰਡਾ ਸੀ, ਉਹਦਾ ਮਤਲਬ ਵਿੱਚ ਨਹਿਰ ਦੇ ਵਿੱਚ ਡੁੱਬਿਆ, ਲੱਭੇ ਨਹੀਂ ਆਉਂਦੇ। ਉਹੀ ਕਮਾਉਣ ਵਾਲਾ, ਹੀ ਖਾਣ ਵਾਲਾ, ਸਾਰਾ ਪਰਿਵਾਰ ਹੀ ਖਤਮ ਹੋ ਗਿਆ।
ਬੱਚਾ ਕਿੰਨੇ ਕੁ ਉਮਰ?
ਬੱਚੇ ਦੀ ਉਮਰ ਹੋਊਗੀ ਮੇਰੇ ਹਿਸਾਬ ਨਾਲ ਸਾਲ ਕੁ ਦਾ ਹੀ।
ਸਾਲ ਸਾਲ ਡੇਢ ਕੁ ਸਾਲ।
ਉਹਦੀ ਵਾਈਫ ਪੀਜੀਆਈ?
ਹਾਂਜੀ ਹਾਂਜੀ, ਪੀਜੀਆਈ ਸਰ, ਸਾਰੇ ਪੀਜੀਆਈ।
ਪਰਿਵਾਰ ਹੀ ਖਤਮ ਹੋ ਗਿਆ।
ਬਾਕੀ ਐ ਜਦੋਂ ਉਹ ਗਰੀਬ ਪਰਿਵਾਰ ਨੇ ਸਾਡੇ ਸਾਡੇ ਪਿੰਡ ਦੇ, ਸਾਰੇ ਪਿੰਡ ਤੇ ਜੀ ਬੜਾ ਨੁਕਸਾਨ ਹੋ ਗਿਆ। ਇਹਨਾਂ ਦੀ ਮਦਦ ਸਰਕਾਰ ਨੂੰ ਮੰਗ ਕੀਤੀ ਤੇ ਇਹਦੀ ਮਦਦ ਕਰੇ ਸਰਕਾਰ, ਮੌਕਾ ਦੇਖੇ ਆ ਕੇ ਕੋਈ ਪੰਚਾਇਤ, ਕੋਈ ਵੀ ਆਪਣੇ ਪਿੰਡ ਦਾ ਕੋਈ ਵੀ। ਅਸੀਂ ਵੀ ਕਰਾਂਗੇ ਜਿੰਨੀ ਸੱਤ ਹੁੰਦਾ ਜੀ। ਬਾਕੀ ਪਿੰਡ ਦੀ ਸਰਕਾਰ ਮਦਦ ਸਰ ਕਰ ਸਕਦੀ।
ਜਾਂ ਆਪਣੇ ਪਰਿਵਾਰ ਚੋਂ ਜੀ ਮੇਰੇ ਤਾਏ ਦਾ ਮੁੰਡਾ, ਉਹਦੇ ਘਰ ਵਾਲੀ ਜੀ, ਉਹਦੀ ਛੋਟੀ ਬੱਚੀ ਗਈ ਸੀ ਤੇ ਉਹ ਆਪ ਗਿਆ ਸੀ। ਉਹ ਦੋ ਜਣੇ ਜੀ ਲਾਪਤਾ ਨੇ। ਉਹਦੀ ਬੱਚੀ ਤੇ ਉਹ ਆਪ ਲਾਪਤਾ ਨੇ, ਉਹਦੇ ਘਰ ਵਾਲੀ ਜੀ ਪੀਜੀਆਈ ਐਡਮਿਟ ਆ ਜੀ।
ਕੀ ਕੰਮ ਕਾਰ ਕਰਦਾ?
ਉਹ ਦਿਹਾੜੀ ਜੋਤਾ ਹੀ ਕਰਦਾ, ਗਰੀਬ।
ਤੇ ਉਹ ਨਹੀਂ ਪਤਾ ਲੱਗਿਆ ਉਹ ਨਹਿਰ ਚ ਰੁੜ ਗਏ ਨੇ?
ਹਾਂਜੀ, ਫਿਲਹਾਲ ਉਹਨਾਂ ਦਾ ਕੁਝ ਨਹੀਂ ਪਤਾ ਲੱਗ ਰਿਹਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਹਾਦਸੇ ਦਾ?
ਸਾਨੂੰ ਰਾਤ ਨੂੰ ਫੋਨ ਆਇਆ ਸੀ, ਉੱਥੇ ਜਿਹੜੇ ਬੰਦੇ ਮਤਲਬ ਉਹਨੂੰ ਸਹਾਇਤਾ ਦਿੰਦੇ ਸੀ, ਬਾਹਰ ਕੱਢਦੇ ਸੀ, ਸਾਢੇ ਕੁ ਅੱਠ ਸਵਾ ਕੁ ਅੱਠ ਦੀ ਗੱਲ।
ਸਾਢੇ ਕੁ ਅੱਠ ਵਜੇ।
ਜਦੋਂ ਉੱਥੇ ਗਿਆ, ਵੈਸੇ ਗੱਲਬਾਤ ਕਰਨਾ ਹੁੰਦੀ ਸੀ ਉੱਥੇ ਜਿੱਦਾਂ ਉੱਥੇ ਜਿਵੇਂ
ਨਹੀਂ ਜੀ, ਗੱਲਬਾਤ ਨਹੀਂ।
ਪਰਿਵਾਰ ਚ ਕੋਈ ਦੋਨੋਂ ਜਣੇ?
ਉਹ ਹਾਂਜੀ, ਤਿੰਨ ਜਾਣੇ ਸੀ ਪਰਿਵਾਰ 'ਚ।
ਤੇ ਘਰ ਨੂੰ ਹੁਣ ਜਿੰਦਾ ਲੱਗ
ਇੱਕ ਘਰ ਨੂੰ ਜਿੰਦਾ ਲੱਗਿਆ ਹੋਇਆ ਜੀ,
ਘਰ ਨੂੰ ਜੀ ਉਹ ਦੇਖੋ ਸਾਹਮਣੇ ਜੀ ਤਾਲਾ ਲੱਗਿਆ ਘਰ ਨੂੰ, ਦੇਖੋ ਘਰ ਹੀ ਖਤਮ ਹੋ ਗਿਆ ਇਹਨਾਂ ਦਾ।
ਖਤਮ ਹੀ ਹੋ ਗਿਆ ਜੀ ਉਹਨਾਂ ਦਾ।
ਦੇਖੋ ਜੀ, ਇਹਨਾਂ ਦਾ ਘਰ ਹੀ ਉੱਜੜ ਗਿਆ ਸਾਰਾ, ਖਤਮ ਹੋ ਗਿਆ। ਮੰਨ ਕੇ ਚੱਲੀਏ ਇੱਕ ਮਤਲਬ ਮੁੰਡਾ ਸੀ, ਉਹਦਾ ਮਤਲਬ ਵਿੱਚ ਨਹਿਰ ਦੇ ਵਿੱਚ ਡੁੱਬਿਆ, ਲੱਭੇ ਨਹੀਂ ਆਉਂਦੇ। ਉਹੀ ਕਮਾਉਣ ਵਾਲਾ, ਹੀ ਖਾਣ ਵਾਲਾ, ਸਾਰਾ ਪਰਿਵਾਰ ਹੀ ਖਤਮ ਹੋ ਗਿਆ।
ਬੱਚਾ ਕਿੰਨੇ ਕੁ ਉਮਰ?
ਬੱਚੇ ਦੀ ਉਮਰ ਹੋਊਗੀ ਮੇਰੇ ਹਿਸਾਬ ਨਾਲ ਸਾਲ ਕੁ ਦਾ ਹੀ।
ਸਾਲ ਸਾਲ ਡੇਢ ਕੁ ਸਾਲ।
ਉਹਦੀ ਵਾਈਫ ਪੀਜੀਆਈ?
ਹਾਂਜੀ ਹਾਂਜੀ, ਪੀਜੀਆਈ ਸਰ, ਸਾਰੇ ਪੀਜੀਆਈ।
ਪਰਿਵਾਰ ਹੀ ਖਤਮ ਹੋ ਗਿਆ।
ਬਾਕੀ ਐ ਜਦੋਂ ਉਹ ਗਰੀਬ ਪਰਿਵਾਰ ਨੇ ਸਾਡੇ ਸਾਡੇ ਪਿੰਡ ਦੇ, ਸਾਰੇ ਪਿੰਡ ਤੇ ਜੀ ਬੜਾ ਨੁਕਸਾਨ ਹੋ ਗਿਆ। ਇਹਨਾਂ ਦੀ ਮਦਦ ਸਰਕਾਰ ਨੂੰ ਮੰਗ ਕੀਤੀ ਤੇ ਇਹਦੀ ਮਦਦ ਕਰੇ ਸਰਕਾਰ, ਮੌਕਾ ਦੇਖੇ ਆ ਕੇ ਕੋਈ ਪੰਚਾਇਤ, ਕੋਈ ਵੀ ਆਪਣੇ ਪਿੰਡ ਦਾ ਕੋਈ ਵੀ। ਅਸੀਂ ਵੀ ਕਰਾਂਗੇ ਜਿੰਨੀ ਸੱਤ ਹੁੰਦਾ ਜੀ। ਬਾਕੀ ਪਿੰਡ ਦੀ ਸਰਕਾਰ ਮਦਦ ਸਰ ਕਰ ਸਕਦੀ।
ਜਾਂ ਆਪਣੇ ਪਰਿਵਾਰ ਚੋਂ ਜੀ ਮੇਰੇ ਤਾਏ ਦਾ ਮੁੰਡਾ, ਉਹਦੇ ਘਰ ਵਾਲੀ ਜੀ, ਉਹਦੀ ਛੋਟੀ ਬੱਚੀ ਗਈ ਸੀ ਤੇ ਉਹ ਆਪ ਗਿਆ ਸੀ। ਉਹ ਦੋ ਜਣੇ ਜੀ ਲਾਪਤਾ ਨੇ। ਉਹਦੀ ਬੱਚੀ ਤੇ ਉਹ ਆਪ ਲਾਪਤਾ ਨੇ, ਉਹਦੇ ਘਰ ਵਾਲੀ ਜੀ ਪੀਜੀਆਈ ਐਡਮਿਟ ਆ ਜੀ।
ਕੀ ਕੰਮ ਕਾਰ ਕਰਦਾ ਸੀ?
ਉਹ ਦਿਹਾੜੀ ਜੋਤਾ ਹੀ ਕਰਦਾ, ਗਰੀਬ।
ਤੇ ਉਹ ਨਹੀਂ ਪਤਾ ਲੱਗਿਆ ਉਹ ਨਹਿਰ ਚ ਰੁੜ ਗਏ ਨੇ?
ਹਾਂਜੀ, ਫਿਲਹਾਲ ਉਹਨਾਂ ਦਾ ਕੁਝ ਨਹੀਂ ਪਤਾ ਲੱਗ ਰਿਹਾ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਹਾਦਸੇ ਦਾ?
ਸਾਨੂੰ ਰਾਤ ਨੂੰ ਫੋਨ ਆਇਆ ਸੀ, ਉੱਥੇ ਜਿਹੜੇ ਬੰਦੇ ਮਤਲਬ ਉਹਨੂੰ ਸਹਾਇਤਾ ਦਿੰਦੇ ਸੀ, ਬਾਹਰ ਕੱਢਦੇ ਸੀ, ਸਾਢੇ ਕੁ ਅੱਠ ਸਵਾ ਕੁ ਅੱਠ ਦੀ ਗੱਲ।
ਸਾਢੇ ਕੁ ਅੱਠ ਵਜੇ।
ਜਦੋਂ ਉੱਥੇ ਗਿਆ, ਵੈਸੇ ਗੱਲਬਾਤ ਕਰਨਾ ਹੁੰਦੀ ਸੀ ਉੱਥੇ ਕਿੱਦਾਂ ਉੱਥੇ ਜਿਵੇਂ
ਨਹੀਂ ਜੀ, ਗੱਲਬਾਤ ਨਹੀਂ।
ਪਰਿਵਾਰ ਚ ਕੋਈ ਦੋਨੋਂ ਜਣੇ?
ਫੋਨ ਹਾਂਜੀ, ਤਿੰਨ ਜਾਣੇ ਸੀ ਪਰਿਵਾਰ 'ਚ।
ਤੇ ਘਰ ਨੂੰ ਹੁਣ ਜਿੰਦਾ
ਇੱਕ ਘਰ ਨੂੰ ਜਿੰਦਾ ਲੱਗਿਆ ਹੋਇਆ ਜੀ ਉਹਦਾ,
ਘਰ ਨੂੰ ਜੀ ਉਹ ਦੇਖੋ ਸਾਹਮਣੇ ਤਾਲਾ ਲੱਗਿਆ ਘਰ ਨੂੰ, ਦੇਖੋ ਘਰ ਹੀ ਖਤਮ ਹੋ ਗਿਆ ਇਹਨਾਂ ਦਾ।
ਖਤਮ ਹੀ ਹੋ ਗਿਆ ਜੀ ਉਹਨਾਂ ਦਾ।
ਦੇਖੋ ਜੀ, ਇਹਨਾਂ ਦਾ ਘਰ ਹੀ ਉੱਜੜ ਗਿਆ ਸਾਰਾ, ਖਤਮ ਹੋ ਗਿਆ। ਮੰਨ ਕੇ ਚੱਲੀਏ ਇੱਕ ਮਤਲਬ ਮੁੰਡਾ ਸੀ, ਉਹਦੇ ਮਤਲਬ ਵਿੱਚ ਨਹਿਰ ਦੇ ਵਿੱਚ ਡੁੱਬਿਆ, ਲੱਭੇ ਨਹੀਂ ਆਉਂਦੇ, ਉਹੀ ਕਮਾਉਣ ਵਾਲਾ, ਹੀ ਖਾਣ ਵਾਲਾ, ਸਾਰਾ ਪਰਿਵਾਰ ਹੀ ਖਤਮ ਹੋ ਗਿਆ।
ਬੱਚਾ ਕਿੰਨੇ ਕੁ ਉਮਰ?
ਬੱਚੇ ਦੀ ਉਮਰ ਹੋਊਗੀ ਮੇਰੇ ਹਿਸਾਬ ਨਾਲ ਸਾਲ ਕੁ ਦਾ ਹੀ।
ਸਾਲ ਸਾਲ ਡੇਢ ਕੁ ਸਾਲ।
ਉਹਦੀ ਵਾਈਫ ਪੀਜੀਆਈ?
ਹਾਂਜੀ ਹਾਂਜੀ, ਪੀਜੀਆਈ ਸਰ, ਸਾਰੇ ਪੀਜੀਆਈ।
ਪਰਿਵਾਰ ਹੀ ਖਤਮ ਹੋਇਆ।
ਬਾਕੀ ਐ ਜਦੋਂ ਉਹ ਗਰੀਬ ਪਰਿਵਾਰ ਨੇ ਸਾਡੇ ਸਾਡੇ ਪਿੰਡ ਦੇ ਸਾਰੇ ਪਿੰਡ ਤੇ ਜੀ ਬੜਾ ਨੁਕਸਾਨ ਹੋ ਗਿਆ। ਇਹਨਾਂ ਦੀ ਮਦਦ ਸਰਕਾਰ ਨੂੰ ਮੰਗ ਕੀਤੀ ਜਾਂਦੀ ਇਹਦੀ ਮਦਦ ਕਰੇ ਸਰਕਾਰ, ਮੌਕਾ ਦੇਖੇ ਆ ਕੇ ਕੋਈ ਪੰਚਾਇਤ, ਕੋਈ ਵੀ ਆਪਣੇ ਪਿੰਡ ਦਾ ਕੋਈ ਵੀ, ਅਸੀਂ ਵੀ ਕਰਾਂਗੇ ਜਿੰਨੀ ਸੱਤ ਹੁੰਦਾ ਜੀ। ਬਾਕੀ ਪਿੰਡ ਦੀ ਸਰਕਾਰ ਮਦਦ ਸਰ ਕਰ ਸਕਦੀ।